ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਬਹਿਣਾ ਦਿਖਾਵਾਂਗੇ ਵਾਜਬ ਭਾਅ ਦੀਆਂ, ਬਿਲਕੁਲ 50,000 ਦੇ ਆਸ-ਪਾਸ ਦੀਆਂ ਤਿੰਨੇ ਬਹਿਣਾ। ਕੱਲੀ ਕੱਲੀ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦਾ, ਜ਼ਿਲ੍ਹਾ ਮੋਗਾ, ਤਹਿਸੀਲ ਵੀਰੇ ਮੋਗਾ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
75288 99646।
75288
99646।
99600।
46।
ਠੀਕ ਹੈ, ਵਪਾਰ ਦਾ ਕੰਮ ਹੈ ਜੀ ਆਪਣਾ।
ਹਾਂ, ਵਪਾਰ ਦਾ ਵੀਰੇ।
ਤਿੰਨ ਵਹਿੜਾਂ ਦਿਖਾਵਾਂਗੇ ਵਾਜਬ ਭਾਅ ਦੀਆਂ,
ਹਾਂ, ਛੋਟੇ ਜਿਹੇ ਭਾਅ ਦੇ ਬਾਈ, ਮੁੱਲ ਦੀ।
ਰੇਟ ਵੀਡੀਓ ਦੇ ਵਿੱਚ ਹੋਊਗਾ।
ਹਾਂ, ਰੇਟ ਵੀਡੀਓ ਵਿੱਚ।
ਪਹਿਲਾ ਨੰਬਰ ਜਿਹੜੀ ਚੀਨੀ ਵਹਿੜ ਆਪਾਂ ਤਾਜੀ ਸੂਈ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਵੀਰੇ?
ਇਹ ਪਲੂਣ ਆ ਵੀਰੇ, ਮੂੰਹ ਚਾਰ ਦੰਦ ਆ ਵੱਛੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਤੀਜਾ ਦਿਨ ਇਹਨੂੰ ਸੂਈ ਨੂੰ।
ਜੇਰ ਜਰੋਕਿਆ?
ਹਾਂ, ਜੇਰ ਜੂ ਰੋਕਿਆ ਵੀਰੇ।
ਕਿੰਨਾ ਕੁ ਬੋਲੀ ਸਟਾਰਟਿੰਗ ਆ?
ਇਹ ਥੱਲੇ ਹੁਣ 13 ਕਿਲੋ ਹੋਊ, ਆਪਾਂ 12 ਕਿਲੋ ਕਹਿ ਕੇ ਦਵਾਂਗੇ ਵੀਰੇ।
ਮੰਨ ਕੇ ਚੱਲੀਏ ਵੀ 10 ਲੀਟਰ ਤੋਂ ਤਾਂ ਬਾਹਰ ਹੈਗਾ ਹੀ ਹੈਗਾ, 10 ਮੰਨ ਕੇ ਲੈ ਲਵੇ ਬੇਸ਼ੱਕ ਹੁਣ।
ਹੈਗਾ ਹੈਗਾ ਬਾਈ, ਖੁੱਲਾ ਡੁੱਲਾ ਹੈਗਾ। ਕੋਈ 10 ਮੰਨ ਲੈ, ਪਰ ਹੈ 13, ਆਪਾਂ 10 ਕਹਿ ਦਿੰਦੇ, ਕੋਈ ਚੱਕਰ ਨਹੀਂ।
ਠੀਕ ਹੈ, ਅੰਦਾਜ਼ਾ ਕਿੰਨਾ ਕੁ ਹਾਈਐਸਟ ਦੁੱਧ ਪਾ ਦੂਗੀ ਇਹ?
ਦੁੱਧ ਬਾਈ 15 ਕਿਲੋ ਹਾਕਾ ਪਾਉਂਦਾ ਵੱਛੀ ਨੂੰ।
14 ਕਿਲੋ ਵਾਲੀ ਹੈਗੀ ਆ।
ਹਾਂ, ਹੈਗੀ ਹੈਗੀ ਬਾਈ।
ਰੇਟ ਇਹਦਾ ਕੀ ਰਹੂਗਾ ਜੀ?
ਇਹਦਾ 46,000 ਰੁਪਏ।
ਧਾਰਾ ਧੂਰਾ ਥਣਾ ਦੀ ਓਕੇ ਆ?
ਹਾਂ, ਥਣਾਂ ਦੀ ਓਕੇ, ਕੋਈ ਭੂਰ ਛਿੱਟਾ ਨਹੀਂ।
ਠੀਕ ਹੈ, 46,000 ਚ ਗੁੰਜਾਇਸ਼ ਹੋ ਜੂਗੀ।
ਹਾਂ, ਮਾਨ ਤਾਨ ਕਰਦਾ।
ਤੋਰਿਓ ਬਾਹਰ ਨੂੰ। ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਪਲੂਣ ਵੱਛੀ, ਪਹਿਲਾ ਸੂਆ ਸੂਈ ਹੈ, 14 ਕਿਲੋ ਹਕੀਕਤ ਦੁੱਧ ਦੇਣ ਵਾਲੀ ਵੈੜ ਹੈਗੀ ਆ। 46,000 ਰੁਪਈਆ ਇਹਦੀ ਡਿਮਾਂਡ ਆ, ਗੁੰਜਾਇਸ਼ ਮੌਕੇ ਤੇ ਹੋ ਜੂ। ਹੁਣ ਸਵੇਰ ਦੀ ਚਵਾਈ ਕਿਰਾ ਹੋਈ ਵੀ ਹੈ?
ਨਹੀਂ ਨਹੀਂ ਵੀਰੇ, ਉਹ ਕਰਨ ਵਾਲੀ ਆਪਾਂ।
ਠੀਕ ਹੈ, ਐਵੇਂ ਆਪਾਂ ਕਹਿ ਦਈਏ।
ਨਹੀਂ ਨਹੀਂ, ਕਰਨੀ ਆਪਾਂ ਵੀਰੇ।
ਸੋ ਜਾਇਜ਼ ਗੱਲ ਆ।
ਹਾਂ, ਹੁਣ ਕਰਾਂਗੇ।
ਸਵੇਰ ਦਾ ਟਾਈਮ ਹੈ ਇਸ ਵਕਤ, ਮੰਨ ਕੇ ਚਲੋ ਵੀ 9 ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ ਤੇ ਚਵਾਈ ਇਹਦੀ ਕਰਨ ਵਾਲੀ ਹੈ ਜਮਾ। ਸੋ ਐਵੇਂ ਆਪਾਂ ਕਹਿ ਦਈਏ ਵੀ ਚਵਾਈ ਹੋਈ ਵੀ ਆ।
ਨਹੀਂ ਨਹੀਂ, ਕਰਨ ਵਾਲੀ
ਥਣ ਹਵਾਨਾ ਸੋਹਣਾ, 46,000 ਚੋਂ ਮਾਣ ਤਾਨ ਵੀਰੇ ਘਰ ਆਏ ਤਾਂ ਆਪਾਂ ਕਰਾਂਗੇ ਹਨਾ।
ਕਰਾਂਗੇ ਕਰਾਂਗੇ ਬਈ।
ਨਿਆਣਾ ਪਵਾ ਕੇ ਵਧੀਆ ਚਵਾਉਂਦੀ ਆ।
ਹਾਂ ਬਾਈ, ਬਿਨਾਂ ਨਿਆਣੇ ਤੋਂ ਬਹਿ ਕੋਈ ਚੱਕਰ ਨਹੀਂਗਾ, ਉਹ ਠੰਡੀ ਸੀ ਲਾ।
ਠੀਕ ਹੈ, ਜਾਇਜ਼ ਗੱਲ ਆ।
ਇਹ ਤਾਂ ਬਾਹਰ ਡਰੀ ਜਾਂਦੀ ਉਹ ਵੱਛੀ ਦਾ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਬਸ ਠੀਕ ਹੈ, ਬੰਨ ਲਾ ਵੀਰੇ। ਸੋ 46,000 ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਪਹਿਲਾ ਸੂਆ ਪਲੂਣ ਸੂਈ ਵੀ ਆ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਸੋ ਲੇਵਾ ਦੇਖ ਸਕਦੇ ਸੋਹਣਾ, ਸਾਫ ਸੁਥਰਾ, ਚੰਗੀ ਜਿੰਦ ਜਾਨ। 46,000 ਰੁਪਏ ਡਿਮਾਂਡ ਆ। ਅੱਗੇ ਬਾਈ ਜੀ 2 ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ,
ਇਹਨੂੰ ਵੀਰੇ ਅੱਜ 22 ਦਿਨ ਹੋ ਗਏ ਸੂਈ ਨੂੰ।
ਮਹੀਨਾ ਮੰਨ ਲਈਏ।
ਨਾ, 22 ਦਿਨ ਪੂਰੇ ਗਾਰੰਟੀ, ਭਾਵੇਂ ਡਾਕਟਰ ਤੋਂ ਚੈੱਕ ਕਰਾ ਲਏ, 22 ਦਿਨ ਪੂਰੇ ਹੋ ਗਏ, ਆਪਣੇ ਘਰੇ ਸੂਈ ਆ।
ਠੀਕ ਹੈ,
ਜੇਰ ਜੂਰ ਵਧੀਆ ਪੈ ਗਈ ਆ, ਭੂਰਾ ਬਣਾ ਬੈਠ, ਕੱਚੀ ਸੂਪੀ ਸੀ ਆਪਣੇ ਕੋਲੇ।
ਠੀਕ ਹੈ, ਠੀਕ ਹੈ।
ਤੇ ਹੁਣ ਜਿਹੜਾ ਦੁੱਧ ਭਾਂਡੇ ਵਾਲਾ ਇਹਦੇ ਹਲੇ 4 ਕਿਲੋ ਬਾਈ।
ਸਾਰਾ 2 ਕਿਲੋ ਟਾਈਮ ਦੇ।
2 ਕਿਲੋ ਟਾਈਮ ਦਾ, 2 ਕਿਲੋ ਉਸ ਵੇਲੇ, 2 ਕਿਲੋ ਉਸ ਵੇਲੇ।
ਬੱਚਾ ਬੱਚਾ ਮਰ ਗਿਆ।
ਬੱਚਾ ਮਰਿਆ ਵਾ, ਬਾਹਰ ਆ ਕੇ ਮਰਿਆ, ਅੰਦਰ ਨਹੀਂ ਮਰਿਆ।
ਰੇਟ ਇਹਦਾ
ਰੇਟ 10,000 ਦੀ ਦੇ ਦੇਣੀ ਬਈ ਆਪਾਂ।
ਘਾਟਾ ਪਾ ਕੇ ਦੇਣੀ ਹੈ।
ਘਾਟਾ ਪਾ ਕੇ ਦੇਣੀ, 50 ਦੀ ਲਈ ਆ ਪੂਰੇ ਦੀ, ਆਪਾਂ ਥਾਂ ਦੀ ਤੰਗੀ ਕਰਕੇ ਆਪਾਂ ਤਾਂ ਦੇਣੀ ਆ।
ਬਹੁਤ ਵੀਰ ਕਹਿੰਦੇ ਵਪਾਰੀ ਐਂ ਕਰਕੇ ਐਂ ਕਰਕੇ, ਵਪਾਰੀਆਂ ਨਾਲ ਵੀ ਹੋ ਜਾਂਦੇ ਆ,
ਵਪਾਰੀ ਨਾ ਆਪ ਹੋਈ ਆ ਬਈ ਯਾਰ, ਜਿਹਦੇ ਲਈ ਉਹ ਕਹਿੰਦਾ 22 ਕਿਲੋ ਚੋਇਆ।
ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ, ਤੋਰੀ ਬਾਹਰ ਨੇ ਉਹਨੂੰ।
ਹਾਂ, ਆਪਾਂ ਤਾਂ ਉਸ ਹਿਸਾਬ ਨਾਲ ਹੀ ਗੱਲ, ਚੱਲ ਵੇਚਣ ਵਾਲਾ ਕੰਮ।
ਸੋ ਵੀਰ ਵਪਾਰ ਦੇ ਵਿੱਚ ਸਾਰਾ ਕੁਝ ਉਤਾਰ ਚੜ੍ਹਾਅ ਵੀ ਆਉਂਦਾ ਰਹਿੰਦਾ ਹੁੰਦਾ।
ਦੋ ਪੈਸੇ ਬਣਦੇ ਵੀ, ਪਰ ਹੁਣ ਵਪਾਰੀ ਕਿਹਨੂੰ ਮੋੜਨ ਜਾਵੇ? ਸਿਰਫ 4 ਕਿਲੋ ਦੁੱਧ ਆ, ਕੋਈ ਬੱਚੀ ਮੰਨ ਕੇ ਲੈ ਜੇ ਇਹਨੂੰ, ਹਨਾ?
ਬਾਈ ਬੱਚੀ ਮੰਨ ਕੇ ਲੈ ਲੈ, ਦੁੱਧ ਵਧੂਗੀ, ਇਹ ਗੱਲ ਨਾ ਵਧੂਗੀ।
ਜਾਇਜ਼ ਗੱਲ ਆ। ਸੂਈ ਵੀ ਤਾਜੀ ਆ, ਹਨਾ?
ਮੈਂ ਕਹਿੰਦਾ ਬਾਈ ਸਾਰੀ ਵੀਡੀਓ ਆਪਣੇ ਕੋਲੇ।
ਸੂਈ ਵੀ
ਹਾਂ, 22 ਦਿਨ ਪੂਰੇ ਅੱਜ ਹੋਏ ਆ, ਕੋਈ ਡਾਕਟਰ ਤੋਂ ਚੈੱਕ ਕਰਾ ਲਵੇ।
ਜਾਇਜ਼ ਗੱਲ ਆ। ਸੋ ਵੀਰੋ, 10,000 ਦੀ ਬੱਚੀ ਮੰਨ ਕੇ ਲੈ ਜਿਓ। 10,000 ਚ ਤਾਂ ਨਹੀਂ ਮਾਨਤਾਨ ਹੋਣਾ।
ਬਾਈ ਕਰ ਦਾਂਗੇ ਮਾਨਤਾਨ ਫਿਰ ਵੀ, ਕੋਈ ਨੀ, ਜਿਹੜਾ ਹੁਣ ਘਾਟਾ ਤਾਂ ਪੈਣਾ ਹੀ ਪੈਣਾ।
ਹੁਣ ਤਾਂ ਗਾਲ ਘਾਲਡਾ, ਹੁਣ ਤਾਂ ਗਾਲ ਘਾਲਡਾ ਪਿਆ ਵਾ ਇੱਕ।
ਜੇਰ ਜੂਰ ਦੀ ਸਾਫ ਆਉਂ, ਕੋਈ ਚੱਕਰ ਨਹੀਂ ਗੱਲ। ਹਾਂ,
ਜਾਇਜ਼ ਗੱਲ ਆ ਜਮਾ। ਧਾਰਾ ਥਣਾ ਦੇ ਓਕੇ ਚਾਰਾਂ ਦੀਆਂ।
ਮੈਂ ਕਹਿੰਦਾ ਜਮਾ ਓਕੇ ਆ ਬਾਈ।
ਸੋ ਵੀਰੋ, ਤੋਕੜ ਮੰਨ ਕੇ ਬੇਸ਼ੱਕ ਲੈ ਲਿਓ। ਬਹੁਤ ਵੀਰ ਕਹਿੰਦੇ ਤੋਕੜ ਲੈਣੀ ਆ, ਪਰ ਇਹ ਡੇ ਬਾਈ ਡੇ ਗੌਰ ਕਰਨੀ ਪਊ ਇਹਦੇ ਤੇ।
ਹਾਂ, ਗੌਰ ਕਰਨੀ ਪਊ, ਦਵਾਈ ਦੂਈ ਦੇ ਕੇ ਬਾਈ ਦੁੱਧ ਨੇ ਵੱਧ ਜਾਣਾ।
ਇਹ ਨਹੀਂ ਗੱਲ ਕੋਈ 10,000 ਲਾ ਕੇ ਤੇ ਖੇਤ ਜਾ ਕੇ ਪੈ ਗਿਆ।
ਹਾਂ, ਇਹ ਤਾਂ ਗੱਲ ਹੈਗੀ।
ਸੋ ਗੌਰ ਕਰ ਲਓਗੇ ਜੇ ਉੱਪਰ ਜਦੋਂ ਦੁੱਧ ਤੇ ਆਏਗੀ ਤੋਕੜ ਗੱਭਣ 30 ਤੋਂ 35,000 ਦੀ ਵਿਕਣਾ ਇਹਨੇ ਜਮਾ। ਥਣਾ ਦੀ ਓਕੇ ਆ। ਵਪਾਰ ਦੇ ਵਿੱਚ ਗਾਂਆਂ ਖਰਾਬ ਹੋ ਜਾਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ।
ਹੁਣ ਯਾਰ ਬਾਈ ਵਪਾਰ ਤਾਂ ਐ ਆ ਵੀ ਕੱਚ ਹੀ ਆ ਇੱਕ ਹਿਸਾਬ ਦਾ, ਕਰਦੇ ਆ ਕਹਿੰਦਾ ਨਫਾ ਲੈਂਦੇ, ਨਫਾ ਵੀ ਘਾਟਾ ਵੀ ਆਪਾਂ ਨੂੰ ਹੀ ਪੈਣਾ।
ਠੀਕ ਹੈ, ਜਾਇਜ਼ ਗੱਲ।
ਲੈ ਧਾਰਾਂ ਧੂਰਾਂ ਜਮਾਂ ਸਾਫ,
ਸੋ ਧਾਰਾਂ ਦੇਖੋ ਇਹਦੀਆਂ,
ਚੁਆਈ ਜਮਾਂ ਬਹੁਤ ਚੰਗੀ ਹੈ।
ਬਸ 2 ਕਿਲੋ ਡਾਂਗਾ ਦੁੱਧ ਆ,
ਬਸ 2 ਕਿਲੋ ਆ, ਆਪਾਂ ਐ ਨਹੀਂ ਕਹਿਣਾ ਵੀ 5 ਆ ਜਾਂ 4, ਜਿਹੜਾ 4 ਕਿਲੋ ਭਾਈ ਦੋ ਡੰਗ ਚੋਲੇ, ਤਿੰਨ ਚੋਲੇ, ਕੋਈ ਗੁੱਸਾ।
ਨਿਬੜੂਗਾ। ਪਹਿਲੀ ਗੱਲ ਜਾਇਜ਼ ਕਹਤੀ ਆਪਾਂ।
ਹਾਂ,
ਤੇ ਅੱਗੇ ਬਾਈ ਜੀ ਤੀਜੇ ਨੰਬਰ ਤੇ ਦੇਖੀਏ ਨਾ ਜਿਹੜੀ ਆਪਾਂ।
ਇਹ ਬਾਈ ਦੂਜਾ ਸੂਆ, ਇਹ ਆਪਣਾ ਨੇੜੇ ਪਿੰਡ ਆ ਕੋਕਰੀ ਤੋਂ ਲਈ ਆ।
ਠੀਕ ਹੈ,
ਇਹਦਾ ਪਲੂਨ ਦਾ 15 ਕਿਲੋ ਦੁੱਧ ਦਿੱਤਾ ਵਾ।
ਕਿਆ ਦਿਨ ਲੈਂਦੇ ਸੂਣ ਦੇ?
ਇਹਦੇ ਬਸ 2 ਜਾਂ 4 ਦਿਨ ਹੀ ਪਏ।
ਭਾਅ ਇਹਦਾ ਕੀ ਆ?
ਇਹਦਾ 45,000 ਰੁਪਿਆ, 42 ਦੇ ਦੇਵਾਂਗੇ ਆਪਾਂ।
ਢੋਰੀ ਵਾਰਨੀ ਨੂੰ। ਤੀਜੇ ਨੰਬਰ ਤੇ 45,000 ਰੁਪਏ ਡਿਮਾਂਡ ਆ, 42,000 ਦੀ ਜੈਸਰ ਨੋ ਹੋ ਜਾਣੀ ਆ।
ਬੂਥੀ ਦਿਖਾ ਦੇ
ਮੂੰਹ ਮੱਥਾ ਦੇਖੋ, ਦੂਜਾ ਸੂਆ ਜਿਹਨਾਂ ਨੂੰ ਸੂੰਦੀ ਆ, ਦੁੱਧ 14 ਕੁ ਆਸ-ਪਾਸ ਵਾਲੀ ਹੈਗੀ ਆ, ਹਨਾ?
ਬਾਈ। ਤੂੰ ਕਹਿੰਦੀ 16 17 ਕਿਲੋ ਦੂ, ਆਪਾਂ ਤਾਂ 15 ਕਿਲੋ ਕਹਿ ਕੇ ਦੇਣੀ ਹੈ ਇੱਕ ਹੀ ਆਪਾਂ।
ਜਾਇਜ਼ ਗੱਲ ਆ। ਸੋ ਵੀਰੋ, ਸਾਫ ਅੱਜ ਨਹੀਂ ਹੈਗੀ ਤੇ ਕੱਦ ਕਾਠ ਜ਼ਰੂਰ ਦੇਵੇਂ ਨਾ, ਪਰ ਰਾਜੀ ਪਲੀ ਵੀ ਬਹੁਤ ਜ਼ਿਆਦਾ, ਲੇਵਾ ਲੂਵਾ ਚੰਗਾ ਤੇ ਬਲ ਢਿੱਲਾ ਕਾਫੀ ਪਈਆਂ ਹਵਾਨੇ ਦੇ ਵਿੱਚ।
ਠੰਡੀ ਠੁੰਡੀ ਬਥੇਰੀ ਆ, ਲੈ ਜਾ ਮਰਜੀ ਬੈਠ।
ਸੋ ਦੇਖੋ, ਪੂਰੀ ਸਾਫ ਸੁਥਰੀ ਚੰਗੀ ਜਿੰਦ ਜਾਨ, ਫੇਸ ਕੁਆਲਿਟੀ ਵਧੀਆ ਹੈਗੀ। 14-15 ਕਿਲੋ ਆਰਾਮ ਨਾਲ ਦੁੱਧ ਦੇ ਦੇਣਾ। ਕੀਮਤ ਸਿਰਫ ਇਹਦੀ ਹੈਗੀ ਆ 42,000 ਰੁਪਿਆ। ਸੋ ਤਿੰਨ ਵੜਾ ਦਿਖਾ ਦੀਆਂ, ਇੱਕ ਗੱਬੜ ਸੂਣ ਵਾਲੀ ਤੇ ਇੱਕ ਦੂਜੇ ਨੰਬਰ ਤੇ ਖੜੀ ਹੈ ਜਿਹੜੀ 20-22 ਦਿਨ ਦੀ ਸੂਈ ਵੀ ਖਰਾਬ ਹੋਈ ਵੀ, ਤੇ ਇੱਕ ਦਿਖਾ ਦੀ ਆਪਾਂ ਪਹਿਲੇ ਨੰਬਰ ਤੇ ਤਾਜੀ ਸੂਈ ਵੀ। ਕੋਈ ਵੀ ਚੀਜ਼ ਤੁਹਾਡੇ ਪਸੰਦ ਆਪਦੀ ਦੇਖ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਵੀਰੇ ਨੰਬਰ ਬੋਲਿਓ ਦੁਬਾਰਾ ਆਪਣਾ।
75288 99646 ਵੀਰੇ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।